ਆ ਦੇਖੋ ਬਾਈ ਜੀ, ਉਹਨਾਂ ਨੇ ਹਰ ਇੱਕ ਤਰ੍ਹਾਂ ਦੀ ਇੱਥੇ ਫਸਲ ਲਾਈ ਹੋਈ ਹੈ। ਔਰਗੈਨਿਕ ਤਰੀਕੇ ਨਾਲ ਇਹ ਕਰ ਰਹੇ ਆ, ਕੋਈ ਰੇ ਨਹੀਂ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ। ਬਾਈ ਜੀ ਉਹਨਾਂ ਨੇ ਬ- ਜਦ ਦੱਸਿਆ ਹੈਗਾ ਵੀ ਹਰ ਇੱਕ ਤਰ੍ਹਾਂ ਦਾ ਜਾਨਵਰ ਵੀ ਉਰੇ ਹੈਗਾ, ਡੇਢ ਸੌ ਕਿਸਮ ਦੇ ਰੁੱਖ ਨੇ ਇੱਥੇ ਜਿਹੜੇ ਲੱਗੇ ਹੋਏ ਹੈਗੇ, ਵੀ ਆਪਾਂ ਤਾਂ ਸੋਚ ਵੀ ਨਹੀਂ ਸਕਦੇ ਵੀ ਇਹ ਜਿਹੇ ਇਹੋ ਜਿਹੇ ਨਾਂ ਉਹਨਾਂ ਦੇ ਹੈਗੇ ਆ। ਆਹ ਦੇਖੋ ਬਾਈ ਜੀ, ਬੈਠਣ ਨੂੰ ਕਿੱਦਾਂ ਹੈਗਾ। ਬਾਈ ਜੀ ਨੇ ਮਤਲਬ ਆਪਣੇ ਟੋਕਰਿਆਂ ਦਾ ਪੂਰਾ ਯੂਜ਼ ਕੀਤਾ ਹੋਇਆ ਹੈਗਾ। ਥੱਲੇ ਡੰਡਿਆਂ ਦੇ ਬਣਾ ਕੇ ਚੁਕੱਠੇ ਜੇ ਉੱਤੇ ਲਾਏ ਹੋਏ ਆ ਟੋਕਰੇ, ਟੋਕਰਿਆਂ ਦੇ ਉੱਤੇ ਬੈਠੋ। ਇਹ ਹੈਗਾ ਜੀ ਲਾਲ ਬਾਜਰਾ, ਰੈੱਡ ਬਾਜਰਾ। ਵੈਸੇ ਗ੍ਰੀਨ ਤਾਂ ਮੈਂ ਦੇਖਿਆ, ਰੈੱਡ ਪਹਿਲੀ ਵਾਰ ਦੇਖਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Parmjit Singh, ਪਿੰਡ ਭੋਗਲਾ, ਸ਼ਹਿਰ ਰਾਜਪੁਰਾ, ਜ਼ਿਲ੍ਹਾ ਪਟਿਆਲਾ। ਅੱਜ ਕੱਲ੍ਹ ਆਪਾਂ ਪੰਜਾਬ 'ਚ ਆਏ ਹੋਏ ਹਾਂ, ਇੰਡੀਆ 'ਚ ਆਏ ਹੋਏ ਹਾਂ ਤੇ ਡਿਫਰੈਂਟ ਡਿਫਰੈਂਟ ਥਾਂ ਘੁੰਮਣ ਦਾ ਮੌਕਾ ਮਿਲ ਰਿਹਾ ਹੈਗਾ। ਬਹੁਤ ਸਾਰੇ ਐਪੀਸੋਡ ਆਪਾਂ ਬਣਾਏ ਵੀ ਹੈ, ਪਾਕਿਸਤਾਨ ਵੀ ਆਪਾਂ ਗਏ ਸੀ, ਗੋਆ ਵੀ ਗਏ ਸੀਗੇ। ਅੱਜ ਇੱਕ ਨਵੀਂ ਥਾਂ ਤੇ ਆਇਆ ਹੈਗਾ ਮੈਂ। ਇਹ ਬਾਈ ਜੀ ਹੋਰੀ ਹੈਗੇ ਆ ਕਬਜੀ ਤੋਂ ਨੇ। ਬਾਈ ਜੀ ਇਹ ਆਪਣਾ ਔਰਗੈਨਿਕ ਖੇਤੀ ਕਰਦੇ ਆ। ਮੇਰਾ ਬੜੀ ਦਿਲੋਂ ਮਤਲਬ ਇੱਛਾ ਸੀ ਇਹਨਾਂ ਨੂੰ ਮਿਲਣ ਦੀ ਵੀ ਆ ਕੇ ਮੈਂ ਦੇਖਾਂ ਵੀ ਕਿੱਦਾਂ ਕਰਦੇ ਆ, ਕੀ ਹੈ ਇੱਥੇ। ਬਾਕੀ ਰੂਹ ਖੁਸ਼ ਹੋ ਜਾਂਦੀ ਹੈ ਜੀ। ਇਹ ਹੈਗੀ ਹੈ ਸੋਹਣਗੜ੍ਹ ਫਾਰਮ, ਸੋਹਣਗੜ੍ਹ ਫਾਰਮ, ਫਾਰਮ ਸਿਟੀ। ਇਹ ਮੁਕਤਸਰ ਸ਼ਹਿਰ ਦੇ ਨਾਲ ਪੈ ਜਾਂਦਾ ਇਹਨਾਂ ਦਾ। ਬਾਈ ਜੀ ਹੋਰੀ ਜਮਾਂ ਹੀ ਮਤਲਬ ਜ਼ਮੀਨ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਅਸਲ 'ਚ ਜ਼ਮੀਨ ਦੇ ਤੱਥਾਂ ਦਾ ਪਤਾ ਹੈਗਾ ਵੀ ਆਪਣੀ ਜ਼ਮੀਨ 'ਚੋਂ ਕਿੱਦਾਂ ਕਿਹੜੀ ਫਸਲ ਕਿੱਦਾਂ ਲਈ ਜਾਣੀ ਹੈਗੀ ਆ, ਤੇ ਹਰ ਇੱਕ ਤਰ੍ਹਾਂ ਦੀ ਖੇਤੀ ਕਰਦੇ ਆ। ਹਰ ਇੱਕ ਚੀਜ਼ ਇਹ ਆਪਣੇ ਇੱਥੇ ਉਗਾਉਂਦੇ ਆ। ਵੈਸੇ ਜਿਸ ਬੰਦੇ ਕੋਲ ਟਾਈਮ ਹੋਏ ਤਾਂ ਇੱਥੇ ਆਉਣਾ ਚਾਹੀਦਾ, ਬਾਈ ਜੀ ਉਹਨਾਂ ਕੋਲ ਆ ਕੇ ਦੇਖਣਾ ਚਾਹੀਦਾ। ਚਲੋ ਬਾਕੀ ਤੁਹਾਨੂੰ ਇਹਨਾਂ ਦਾ ਫਾਰਮ ਦਿਖਾਉਂਦੇ ਆਪਾਂ, ਆ ਜਾਓ। ਆ ਦੇਖੋ ਬਾਈ ਜੀ, ਉਹਨਾਂ ਨੇ ਹਰ ਇੱਕ ਤਰ੍ਹਾਂ ਦੀ ਇੱਥੇ ਫਸਲ ਲਾਈ ਹੋਈ ਹੈ। ਔਰਗੈਨਿਕ ਤਰੀਕੇ ਨਾਲ ਇਹ ਕਰ ਰਹੇ ਆ, ਕੋਈ ਰੇ ਨਹੀਂ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ। ਤੇ ਬਾਈ ਜੀ ਉਹਨਾਂ ਨੇ ਬ- ਜਦ ਦੱਸਿਆ ਹੈਗਾ ਵੀ ਹਰ ਇੱਕ ਤਰ੍ਹਾਂ ਦਾ ਜਾਨਵਰ ਵੀ ਉਰੇ ਹੈਗਾ, ਡੇਢ ਸੌ ਕਿਸਮ ਦੇ ਰੁੱਖ ਨੇ ਇੱਥੇ ਜਿਹੜੇ ਲੱਗੇ ਹੋਏ ਹੈਗੇ ਆ। ਵੀ ਆਪਾਂ ਤਾਂ ਸੋਚ ਵੀ ਨਹੀਂ ਸਕਦੇ ਵੀ ਇਹ ਜਿਹੇ ਇਹੋ ਜਿਹੇ ਨਾਂ ਉਹਨਾਂ ਦੇ ਹੈਗੇ ਆ। ਤੇ ਇਹ ਬਿਲਕੁਲ ਔਰਗੈਨਿਕ, ਹੰਡਰਡ ਪਰਸੈਂਟ ਔਰਗੈਨਿਕ ਖੇਤੀ। ਦੇਖੋ ਕਿੱਦਾਂ ਇਹ ਹਰ ਇੱਕ ਚੀਜ਼ ਤੋਂ ਇਹਨਾਂ ਨੇ ਲਿਆ ਹੋਇਆ ਹੈਗਾ। ਆਹ ਦੇਖੋ ਆਪਣਾ ਟੋਕਰੀ, ਟੋਕਰੀ ਉਹ ਪਾ ਕੇ ਪਾਣੀ ਦਾ ਥੱਲੇ ਤੋਂ ਦਿੱਤਾ ਹੋਇਆ ਹੈਗਾ, ਥੱਲੇ ਪੰਪ ਹੈਗਾ। ਨਾਲ ਇੱਥੇ ਬਾਈ ਜੀ ਉਹਨਾਂ ਨੇ ਕਮਰੇ ਵੀ ਬਣਾਏ ਹੋਏ ਹੈ, ਹੱਟਾਂ ਬਣਾਈਆਂ ਹੋਈਆਂ ਹੈਗੀਆਂ। ਜੇ ਕਿਸੇ ਨੇ ਆ ਕੇ ਓਵਰਨਾਈਟ ਰਹਿਣਾ ਹੈਗਾ, ਦਿਨ, ਦੋ ਦਿਨ, ਚਾਰ ਦਿਨ, ਸਾਰਾ ਕੁਝ ਕਰਦੇ ਆ। ਔਰ ਔਰਗੈਨਿਕ ਤਰੀਕੇ ਨਾਲ ਇਹ ਸਾਰਾ ਕੁਝ ਫੂਡ ਪ੍ਰੋਵਾਈਡ ਕਰਾਉਂਦੇ ਆ। ਬਾਈ ਜੀ ਉਹਨਾਂ ਨੂੰ ਪੁੱਛਣਾ ਪੈਣਾ ਜੀ, ਹਰ ਇੱਕ ਚੀਜ਼ ਜਿਹੜੀ ਬਣੀ ਹੋਈ ਹੈਗਾ ਇਹਦਾ ਕੋਈ ਮਹੱਤਵ ਹੈਗਾ, ਮਤਲਬ ਬਿਨਾਂ ਉਸ ਤੋਂ ਤਾਂ ਇਹਨਾਂ ਨੇ ਕੋਈ ਚੀਜ਼ ਲਾਈ ਹੋਈ ਨਹੀਂ ਹੈਗੀ। ਆਹ ਇੱਧਰ ਦੇਖੋ ਆਪਣਾ ਦੇਸੀ ਸਮਾਨ ਤੁਰਿਆ ਫਿਰਦਾ, ਕੜਕਨਾਥ ਫਿਰਦੇ ਆ, ਬੱਤਕਾਂ ਫਿਰਦੀਆਂ ਹੈਗੀਆਂ। ਬੱਤਕਾਂ ਆਪਾਂ ਨੇ ਵੀ ਪਿੰਡ ਰੱਖੀ ਹੈਗੀ ਹੈ। ਇਹ ਬੱਤਕ ਨਹੀਂ ਹੈ, ਇਹ ਕੋਈ ਚੀਜ਼ ਹੋਰ ਹੈ ਬਾਈ। ਇੱਥੇ ਦੀ ਹੈ ਬਈ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਮੁੰਡਿਆ ਤੇਰਾ?
ਮੇਰਾ ਨਾਮ ਜਗਜੋਤ ਸਿੰਘ ਜੀ।
ਕਿਹੜਾ ਪਿੰਡ ਹੈ ਪੁੱਤਰ?
ਆਹ ਕਾਲੇ ਵਾਲਾ ਜੀ।
ਅੱਛਾ, ਇੱਥੇ ਰੋਜ਼ ਆਉਂਦੇ ਹੋ?
ਹਾਂਜੀ।
ਵਧੀਆ ਲੱਗਦਾ?
ਹਾਂਜੀ।
ਵਾਹ ਜੀ ਵਾਹ, ਕਿਆ ਬਾਤਾਂ ਹੈਗੀਆਂ। ਤੇਰੀ ਪੱਗ ਬਹੁਤ ਸੋਹਣੀ ਬਣੀ ਬੰਨੀ ਹੈ ਪੁੱਤਰ। Thank you, thank you. ਆਹ ਦੇਖੋ ਬਾਈ ਜੀ, ਬੈਠਣ ਨੂੰ ਕਿੱਦਾਂ ਹੈਗਾ। ਬਾਈ ਜੀ ਨੇ ਮਤਲਬ ਆਪਣੇ ਟੋਕਰਿਆਂ ਦਾ ਪੂਰਾ ਯੂਜ਼ ਕੀਤਾ ਹੋਇਆ ਹੈਗਾ। ਥੱਲੇ ਡੰਡਿਆਂ ਦੇ ਬਣਾ ਕੇ ਚੁਕੱਠੇ ਜੇ ਉੱਤੇ ਲਾਏ ਹੋਏ ਆ ਟੋਕਰੇ, ਟੋਕਰਿਆਂ ਦੇ ਉੱਤੇ ਬੈਠੋ।
ਰੈੱਡ ਆਈਸ ਵਾਲੀ।
ਅੱਛਾ ਬਾਈ ਜੀ, ਇਹ ਬੱਤਖਾਂ ਕਿਹੜੀ ਕਿਹੜੀ ਕਿਸਮ ਦੀਆਂ ਇਹ?
ਇਹ ਨਹੀਂ ਬੱਤਖ ਪੰਮੇ।
ਅੱਛਾ ਬਾਈ ਜੀ, ਕੀ ਹੈ ਜੀ?
ਇਹ ਇੱਥੇ ਹੈ ਜੀ।
ਈਤੇ। ਅੱਛਾ, ਇਹ ਅਹ, ਕਿਹੜੀ ਜ਼ਿਆਦਾ ਸਟੇਟ 'ਚ ਹੁੰਦਾ ਹੈਗਾ ਜੀ?
ਇਹ ਸਟੇਟ 'ਚ ਮੰਨ ਲਓ ਹੁਣ ਜਿਵੇਂ ਮਹਾਰਾਸ਼ਟਰ ਦੀ ਉੱਧਰ।
ਅੱਛਾ, ਉਧਰਲੇ ਪਾਸੇ ਹੈ। ਅੱਛਾ, ਮੈਂ ਤਾਂ ਇਹਨੂੰ ਬੱਤਖ ਸਮਝੀ ਜਾਂਦਾ ਤਾ।
ਨਹੀਂ, ਇਹ ਨਹੀਂ ਬੱਤਖ ਹੀ, ਬੱਤਖ ਉਹ ਵੇ ਉੱਧਰ ਹੈ, ਹਾਂ, ਉਹ।
ਅੱਛਾ ਜੀ, ਫਿਰ ਤਾਂ ਅਸੀਂ ਵੀ ਇਹਦੇ ਨਾਲ ਦੇ ਦੋ ਰੱਖੇ ਆ, ਫਿਰ ਉਹ ਵੀ ਇੱਥੇ ਹੀ ਹੈ ਜੀ?
ਹਾਂਜੀ ਹਾਂਜੀ।
ਆਪਣੇ ਵੀ ਤਾਂ ਸੇਮ ਹੀ ਹੈਗੇ।
ਅਸੀਂ ਹੰਸ ਉਹ ਖੜਾ ਜੀ।
ਅੱਛਾ ਜੀ।
ਹੰਸ ਉਹ ਦਰਖਤ ਦੇ ਪਿੱਛੇ ਖੜਾ।
ਅੱਛਾ, ਹੰਸ ਵੀ ਰੱਖੇ ਆ। ਆਹ ਤਾਂ ਬੱਤਖਾਂ ਰੱਖੀਆਂ ਬਾਈ ਜੀ ਹੋਰਾਂ ਨੇ। ਆਹ ਹੈਗੀ ਹੈ।
ਉੱਥੇ ਜਿਹੜਾ ਆਪਾਂ ਪਾ ਦਿੰਦੇ ਹਾਂ।
ਇਹ ਮਸ਼ਕੋਬੀ ਹੈ ਜੀ। ਮੈਂ ਇਹਨੂੰ ਬੱਤਖ ਸਮਝਦਾ ਸੀ, ਪਰ ਮਸ਼ਕੋਬੀ ਹੈ ਇਹ। ਤੇ ਆਹ ਹੈਗਾ ਜੀ ਹੰਸ। ਇਹ ਹੀਰੇ ਜਵਾਹਰਾਤ ਚੁਗਣ ਵਾਲੇ ਮੋਤੀ ਚੁਗਦੇ ਪਏ ਆ। ਕੀ ਬਾਤ ਹੈ ਜ਼ਿੰਦਗੀ 'ਚ। ਵੈਸੇ ਮੈਂ ਹੰਸ ਪਹਿਲੀ ਵਾਰ ਦੇਖਿਆ।
ਆਈਸ ਵੇਖੋ ਸਾਰੇ ਜੀ।
ਹਾਂਜੀ, ਅੱਖਾਂ ਦੇਖੋ, ਕਮਾਲ ਨੇ ਵੀ। ਕੀ ਬਾਤ ਹੈ ਹੰਸ ਦੀਆਂ ਅੱਖਾਂ। ਤੇ ਮਸ਼ਕੋਬੀ ਵੀ ਸੋਹਣੀ ਬੜੀ ਲੱਗਦੀ ਹੈ ਦੇਖਣ ਨੂੰ।
ਹਾਂਜੀ ਹਾਂਜੀ। ਇਹ ਜੋੜਾ।
ਅੱਛਾ, ਇਹ ਦੂਜਾ ਕਿੱਥੇ ਹੈ?
ਹਾਂ, ਇਹ ਡਰ ਕੇ ਆ ਗਿਆ ਉਹ। ਵੈਸੇ ਇਹਦੇ ਨਹੀਂ ਹੈ, ਬੱਤਖਾਂ ਨਹੀਂ ਹੈ, ਪਲੇਨ ਹੀ ਹੈ।
ਅੱਛਾ ਅੱਛਾ ਅੱਛਾ। ਇੱਥੇ ਬਾਈ ਜੀ ਉਹਨਾਂ ਨੇ ਖੁੱਡੇ ਬਣਾਏ ਹੋਏ ਹੈਗੇ। ਹੰਸਣੀ ਇਹਦੇ ਵਿੱਚ ਬੈਠੀ ਹੈ, ਕਹਿੰਦੇ ਬੱਚੇ ਕੱਢਦੀ ਹੈ ਉਹ। ਤੇ ਇੱਧਰ ਇਦਾਂ ਸਾਰੇ ਕਬੂਤਰ, ਚਿੜੀਆਂ।
ਆਹ ਸਮਾਲ ਪੈਰਟ ਹੈ ਛੋਟੇ।
ਅੱਛਾ ਜੀ।
ਟਾਈਪ ਆ ਜਾਂਦੇ ਇਹ।
ਹਾਂ, ਛੋਟੇ ਤੋਤੇ। ਇਹਨੂੰ ਰੱਖੋ।
ਆਹ ਰੈੱਡ ਆਈਸ ਵਾਲੀਆਂ ਘੁੱਗੀਆਂ, ਰੈੱਡ ਉਹ ਮੰਨ ਲਓ ਇਹਨਾਂ ਦੇ ਉਹ ਹੁੰਦਾ ਆਹ ਜਿਹੜੀ ਨੀਚੇ ਬੈਠੀ।
ਅੱਛਾ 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 ਚਲੋ, ਛੋਟੀ ਛੋਟੀਆਂ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ ਹਾਂ, ਰੈੱਡ ਆਈਸ ਘੁੱਗੀਆਂ ਵੀ ਵਿੱਚ ਹੈਗੀਆਂ, ਵੈਸੇ ਦਿਖ ਨਹੀਂ ਰਹੀਆਂ। ਆਹ ਦਿਖ ਰਹੀਆਂ ਥੋੜ੍ਹੀਆਂ ਥੋੜ੍ਹੀਆਂ।
ਹਾਂ, ਨੇੜੇ ਗੱਲ।
ਹਾਂ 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 ਹਾਂ।
ਆਹ ਵੀ ਬੈਠੀ।
ਹੂੰ।
ਇੱਕ ਤੁਹਾਨੂੰ ਕਮਾਲ ਦੀ ਚੀਜ਼ ਵਿਖਾਉਣੀ।
ਆਹ ਬਾਈ, ਚਿੜੀਆਂ ਹੈਗੀਆਂ ਹਰ ਤਰ੍ਹਾਂ ਦੀਆਂ। ਇਹ ਕਿਹੜਾ ਸਿਲਕੀ ਮੁਰਗਾ ਜੀ?
ਹਾਂ, ਅੰਦਰ ਚੈੱਕ ਕਰੋ।
ਆਹ ਦੇਖੋ ਜੀ, ਆਹ ਹੈਗਾ ਸਿਲਕੀ ਮੁਰਗਾ। ਆਹ ਦੇਖੋ, ਟੋਟਲੀ ਡਿਫਰੈਂਟ ਹੈ ਦੇਖਣ ਨੂੰ ਵੀ। ਤੇ ਆਂਡਾ ਦਿੱਤਾ ਇਹਨੇ ਹੁਣੇ। ਆਂਡੇ ਦਾ ਸਾਈਜ਼ ਵੀ ਦੂਜੇ ਨਾਲੋਂ ਛੋਟਾ ਨਾ।
ਹਾਂਜੀ ਹਾਂਜੀ।
ਹੂੰ। ਆ ਚਿੜੀਆਂ, ਛੋਟੀਆਂ ਛੋਟੀਆਂ ਚਿੜੀਆਂ। ਹਾਂ, ਦੇਖਣ ਵਾਲੀ ਥਾਂ ਜੀ। ਆਹ ਛੋਟੇ ਪੈਰਟ ਨੇ ਵਿੱਚ, ਥੋੜਾ ਜਿਹਾ ਅਮ, ਬਾਹਰ ਚੱਲਣਾ ਹੋਣ ਕਰਕੇ ਨਾ ਘੱਟ ਦਿਖਾਈ ਦਿੰਦੇ ਹੈਗੇ। ਆਹ ਖਰਗੋਸ਼ ਆ ਗਏ। ਇਹ ਬਾਹਰ ਅਮਰੀਕਾ ਤਾਂ ਬਹੁਤ ਤੁਰੇ ਫਿਰਦੇ ਆ, ਸਾਡੇ ਘਰਾਂ ਕੋਲੇ ਬਥੇਰੇ ਤੁਰੇ ਫਿਰਦੇ ਆ। ਆ ਮੱਚਣੀ ਫਿਰ ਡੰਗਰਾਂ ਵਾਸਤੇ ਰੱਖੀ ਹੋਈ ਜੀ?
ਹਾਂਜੀ ਹਾਂਜੀ।
ਹਾਂ, ਵਾਹ ਜੀ ਵਾਹ, ਕੀ ਬਾਤ ਹੈ।
ਇਹ ਜਮਾ ਆਰਗੈਨਿਕ ਹੈ ਜੀ, ਸਾਰੀ ਮੰਨ ਲਓ।
ਅੱਛਾ ਜੀ, ਕੋਈ ਖਾਦ ਸਪਰੇਅ ਕੁਛ ਨਹੀਂ?
ਖਾਦ ਨਹੀਂ, ਕੋਈ ਸਪਰੇਅ ਨਹੀਂ।
ਹਮ, ਇੱਧਰ ਤਾਂ ਹੀ ਆਹ ਕਣਕ 'ਚ ਵੀ ਗੁੱਲੀ ਡੰਡਾ ਖੜਿਆ ਹੈ ਨਾ?
ਹਾਂਜੀ।
ਅੱਛਾ ਅੱਛਾ ਅੱਛਾ, ਗੁੱਲੀ ਡੰਡਾ ਪੂਰਾ ਖੜਿਆ ਜੀ, ਦੇਖੋ।
ਜਿਹੜਾ ਤੁਸੀਂ ਡਰਮਾਂ ਦੇ ਵਿੱਚ।
ਇਹ ਇਹ ਨਾ ਜੀ, ਇਹ ਫੁੱਲ ਹੁਣ ਮੰਨ ਲਓ ਇਹਨਾਂ ਦਾ ਸਮਾਂ ਚਲਾ ਗਿਆ।
ਹਾਂਜੀ।
ਇਹ ਇਹ ਬਰਫ਼ ਫੁੱਲ ਆ।
ਅੱਛਾ ਜੀ, ਇਸ ਸਰਦੀ 'ਚ ਚੱਲਦਾ।
ਮੰਨ ਲਓ ਬਾਹਲੇ ਅੱਖਾਂ ਅੱਖਾਂ 'ਚ ਬੜੇ ਵੱਜਦੇ ਆ ਇਹ।
ਅੱਛਾ, ਸਰਦੀ ਸਰਦੀ 'ਚ ਚੱਲਦੇ ਹੈਗੇ, ਹੁਣ ਤਾਂ ਗਰਮੀ ਵਾਲੇ ਲੱਗਣਗੇ ਅੱਗੇ।
ਹਾਂਜੀ ਹਾਂਜੀ। ਆਹ ਸਾਰੀਆਂ ਇਹਨਾਂ ਥੱਲੇ ਲਾਈਟਾਂ ਲੱਗੀਆਂ, ਰਾਤ ਨੂੰ ਜਗਦੇ ਆ ਇਹ।
ਅੱਛਾ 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 ਅੱਛਾ। ਆ ਬਾਈ ਜੀ ਨੇ ਦੇਖੋ ਲਾਈਟਾਂ ਲਾ ਕੇ ਨਾ ਐਲ ਈ ਡੀ ਆਹ ਟੋਕਰਿਆਂ ਦੇ ਥੱਲੇ ਇੱਕ ਨਵੀਂ ਚੀਜ਼ ਬਣਾਈ ਹੋਈ ਹੈਗੀ ਹੈ ਪੇਸ਼ਕਾਰੀ। ਆ ਸਾਹਮਣੇ ਛੋਲੇ ਆ, ਛੋਲੇ ਪੱਕੇ ਹੋਏ ਆ ਤੇ ਨਾਲ ਅੰਗੂਰਾਂ ਦੀਆਂ ਵੇਲਾਂ।
ਆਹ ਵੇਲਾ ਵੀ ਸੈੱਟ ਬਣਾ ਕੇ ਲਾਇਆ ਜੀ, ਮੰਨ ਲਓ ਇਹਨੂੰ ਕਵਰ ਕਰ ਲੈ।
ਅੱਛਾ ਜੀ, ਇਹਦੇ ਉੱਪਰੋਂ ਠੀਕ ਹੈ, ਠੀਕ ਹੈ। ਅਸੀਂ ਆਹ ਜਿਹੜੀ ਅੰਜੀਰ ਹੈ, ਅੰਜੀਰ ਦੇ ਬੜੇ ਸ਼ੌਕੀਨ ਆ। ਮੈਂ ਤਾਂ ਵੈਸੇ ਇਹਨੂੰ ਉੱਥੇ ਸਾਡੇ ਫਿਗ ਕਹਿ ਦਿੰਦੇ, ਫਿਗ ਕਰਕੇ ਕਾਸਕੋ ਤੋਂ ਬੜੀ ਵਧੀਆ ਮਿਲਦੀ ਹੈ, ਡੇਲੀ ਦੀ ਖਾਣ 'ਚ ਰੱਖੀ ਹੋਈ ਹੈ ਫੂਡ ਦੇ ਵਿੱਚ, ਪਰ ਬਹੁਤ ਹੀ ਇਹ ਇੱਕ ਲਾਜਵਾਬ ਫਰੂਟ ਹੈ, ਇਹ ਜ਼ਰੂਰ ਖਾਣਾ ਚਾਹੀਦਾ।
ਟਾਈਪ ਦੀਆਂ ਬੇਰੀਆਂ ਲੱਗੀਆਂ ਉੱਥੇ।
ਅੱਛਾ, ਸੋਲਾਂ ਸਤਾਰਾਂ ਟਾਈਪ ਦੀਆਂ ਬੇਰੀਆਂ।
ਹਾਂਜੀ ਹਾਂਜੀ, ਤੇ ਬਾਰਡਰ ਲਾਈਨ ਤੇ ਸਾਰੇ ਤੇ ਕਰਾਉਂਦੇ ਲੱਗੇ ਜੀ।
ਅੱਛਾ ਜੀ।
ਹਾਂਜੀ
ਆਹ ਬਾਈ ਜੀ ਦੱਸ ਰਹੇ ਸੀ ਖਰੇ ਸੱਤ ਖਰੇ ਅੱਠ ਕਿਸਮ ਦੇ ਤਾਂ ਅੰਬ ਹੀ ਆ ਖਰੇ।
ਹਾਂਜੀ, ਅੱਠ ਹਾਂ ਅੱਠ ਕਿਸਮ ਦੇ ਸਾਰੇ ਇੱਥੇ ਘੱਟੋ ਘੱਟ ਹੀ ਸਤਾਰਾਂ ਸੌ ਮੰਨ ਲਓ ਪ੍ਰਜਾਤੀਆਂ ਦਰਖਤਾਂ ਦੀਆਂ।
ਸਤਾਰਾਂ ਸੌ ਪ੍ਰਜਾਤੀ ਦਰਖਤ ਦੀ।
ਹਾਂਜੀ ਹਾਂਜੀ।
ਵਾਹ ਜੀ ਵਾਹ, ਵਾਹ ਜੀ। ਮੈਸੀ ਫਰਗੂਸਨ ਖੜਿਆ ਜੀ।
ਹਾਂਜੀ, ਆ ਮੈਸੀ ਤਿਆਰ ਕਰਵਾਇਆ ਸਪੈਸ਼ਲ ਇਹਨਾਂ ਖੇਤ ਵਾਸਤੇ।
ਅੱਛਾ ਜੀ, ਵਾਹ ਜੀ ਵਾਹ। ਇੱਧਰ ਕਮਾਦ ਦੀ ਤਿਆਰੀ ਕੀਤੀ ਹੈ ਬਾਈ ਜੀ ਨੇ, ਗੰਨਾ ਲਾਉਣਗੇ।
ਹਾਂਜੀ।
ਔਰਗੈਨਿਕ ਹਨੀ ਰੱਖਿਆ ਹੋਇਆ ਜੀ, ਹੋ ਰਿਹਾ ਤਿਆਰ।
ਆਹ ਸਰੋਂ ਦੂਜੀ ਗੋਭੀ ਸਰੋਂ।
ਅੱਛਾ, ਗੋਭੀ ਸਰੋਂ ਖੜੀ ਅੱਗੇ, ਠੀਕ ਹੈ ਜੀ। ਜਾਮਣਾ ਬੜੀਆਂ ਲਾਈਆਂ ਜੀ।
ਹਾਂਜੀ ਹਾਂਜੀ, ਜਾਮ ਜਾਮਣਾ ਸਾਰੇ ਹੀ ਮੰਨ ਲਓ ਸੈਂਟਰ ਲਾਈਨ ਦੇ ਵਿੱਚ ਨੇ ਸਾਰੇ ਲੱਗੀ।
ਹਾਂਜੀ। ਅੱਛਾ, ਮੂਹਰੇ ਤਾਂ ਔਲਾ ਲਾਇਆ ਬਾਈ ਜੀ ਉਹਨਾਂ ਨੇ ਤੇ ਪਿੱਛੇ ਚਕੋਤਰਾ।
ਹਾਂਜੀ।
ਇਸ ਟਾਈਮ ਮੈਨੂੰ ਲੱਗਦਾ ਬੂਟੇ ਆਉਣ ਲੱਗੇ, ਔਲੇ ਲੱਗੇ ਹੋਏ ਵੀ ਹੈਗੇ ਆ।
ਹਾਂ, ਲੱਗੇ ਹੋਏ, ਪਿੱਛੇ ਲੱਗੇ ਬੂਟਿਆਂ ਦੇ।
ਹਾਂਜੀ ਹਾਂ, ਆਹ ਲੱਗੇ ਹੋਏ ਵੀ ਹੈਗੇ ਔਲੇ ਕਾਫੀ। ਬਾਈ ਜੀ ਉਹਨਾਂ ਨੇ ਰਾਹ ਬਣਾਇਆ ਹੋਇਆ।
ਇਹਦੇ ਬਿਲਕੁਲ ਲੱਗਦਾ ਹੈ ਨਾ ਜੀ।
ਹਾਂਜੀ ਹਾਂਜੀ। ਬਾਈ ਜੀ ਆਹ ਕੀ ਚੀਜ਼ ਹੈ?
ਇਹ ਇਲਾਇਚੀ ਹੈ ਜੀ।
ਅੱਛਾ, ਇਲਾਇਚੀ ਹੈ। ਮੈਂ ਦੇਖੀ ਜਾਵਾਂ ਵੀ ਮੈਂ ਇਹ ਕੇਰਲਾ 'ਚ ਦੇਖੀ ਸੀਗੀ। ਠੀਕ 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 ਠੀਕ।
ਅੱਛਾ, ਇਹ ਇਲਾਇਚੀ ਹੈ ਸਰ।
ਹਾਂ, ਕੇਰਲਾ 'ਚ ਬਹੁਤ ਹੁੰਦੀ ਹੈ ਵੀਰੇ।
ਹਾਂਜੀ।
ਵਿਚਾਲੇ ਤਾਂ ਆਪਣੀ ਪਾਲਕ ਖੜੀ ਹੈ ਬੀਜ ਤਿਆਰ ਕਰਨ ਨੂੰ। ਆਹ ਇਲਾਇਚੀ ਦੇ ਦਰਖਤ ਕੇਰਲਾ 'ਚ ਬਹੁਤ ਦੇਖੇ ਸੀਗੇ ਮੈਂ ਕਿ, ਪਰ ਆਹ ਮੈਂ ਦੇਖਿਆ ਵੀ ਚਲ ਪੰਜਾਬ 'ਚ ਵੀ ਕਾਮਯਾਬ ਹੈ।
ਆਹ ਜਿਹੜੀ ਹੈਗੀ ਆ ਉਹਦਾ ਇਹਦੇ ਬਿਸਕੁਟ ਬੜੇ ਵਧੀਆ ਬਣਦੇ ਆ।
ਆ ਸਾਹਮਣੇ ਸੋਏ ਖੜੇ ਆ ਜੀ, ਅਜਵਾਇਣ ਆ ਗਈ ਤੇ ਆ ਅਲਸੀ।
ਅਲਸੀ, ਇਹਦੇ ਬਿਸਕੁਟ ਬੜੇ ਸਵਾਦ ਬਣਦੇ ਆ।
ਅਲਸੀ ਕਿਆ ਬਾਤ ਹੈ ਜੀ। ਅੱਛਾ ਜੀ, ਅਲਸੀ ਤਾਂ ਕਿਸੇ ਚੀਜ਼ ਵੀ ਪਾ ਲਓ ਜੀ, ਸਵਾਦ ਹੀ ਸਵਾਦ ਹੈ।
ਇਹ ਹੁਣ ਹਾਂ, ਹਾਂਜੀ ਹਾਂਜੀ।
ਆ ਇੱਧਰ ਵੀ ਆਪਣਾ ਸੋਏ ਆ ਗਏ।
ਆਹ ਸਰ ਲੈਮਨ ਗ੍ਰਾਸ ਹੈ ਜੀ।
ਅੱਛਾ, ਲੈਮਨ ਗ੍ਰਾਸ ਆ ਗਿਆ। ਠੀਕ ਠੀਕ ਠੀਕ, ਨਿੰਬੂ ਵਾਲਾ ਜਿਹੜਾ ਉਹ ਨਾ।
ਹਾਂਜੀ, ਇਹ ਲੈਮਨ ਗ੍ਰਾਸ ਚਾਹ ਚ ਪੈਂਦੀ।
ਹੂੰ, ਇਹ ਬੜਾ ਵਧੀਆ ਚੀਜ਼ ਹੈ ਜੀ। ਠੀਕ ਹੈ ਜੀ।
ਆਪਣੀ ਜਿਹੜੀ ਇੱਥੇ ਚਾਹ ਬਣਦੀ ਹੈ ਨਾ ਜੀ।
ਹਾਂਜੀ, ਉਹਨਾਂ ਦੀ ਜੜੀ ਬੂਟੀ ਚਾਹ ਦੇ ਵਿੱਚ ਕਿਹੜੀ ਕਿਹੜੀਆਂ?
ਹਾਂਜੀ, ਇੱਕ ਤਾਂ ਲੈਮਨ ਗ੍ਰਾਸ ਉਧਰ ਉਧਰ ਲੱਗੀ ਸਾਰੀ।
ਅੱਛਾ ਜੀ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਕੀ ਬਾਤ ਹੈ ਜੀ।
ਆਹ ਮਲੇਸ਼ੀਅਨ ਸਾਲ ਹੈ ਜੀ।
ਅੱਛਾ, ਮਲੇਸ਼ੀਅਨ ਸਾਲ, ਠੀਕ ਹੈ।
ਇਹਦੀ ਜੜ ਮੰਨ ਲਓ ਡੂੰਘੀ ਨਹੀਂ ਹੁੰਦੀ।
ਅੱਛਾ ਜੀ।
ਇਹ ਹੈਗਾ ਜੀ ਲਾਲ ਬਾਜਰਾ, ਰੈੱਡ ਬਾਜਰਾ। ਵੈਸੇ ਗ੍ਰੀਨ ਤਾਂ ਮੈਂ ਦੇਖਿਆ, ਰੈੱਡ ਪਹਿਲੀ ਵਾਰ ਦੇਖਿਆ।
ਇੱਧਰ ਆ।
ਕੁਝ ਫੁੱਲ ਬੂਟੇ ਲਾਏ ਹੋਏ ਆ ਜੀ।
ਬਰਬਰੀ।
ਅੱਛਾ, ਬਰਬਰੀ ਹੈਗੀ ਆ, ਠੀਕ ਹੈ ਠੀਕ ਹੈ, ਬੜਾ ਸੁਣਿਆ ਜੀ ਮੈਂ ਬਰਬਰੀ ਬਾਰੇ।
ਇਹ ਪੰਜਾਹ ਹਜ਼ਾਰ ਦਾ ਬੱਕਰਾ ਜੀ।
ਇਹ ਪੰਜਾਹ ਹਜ਼ਾਰ ਦਾ ਇਕੱਲਾ ਬੱਕਰਾ?
ਹਾਂਜੀ ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ। ਇਹ ਨਸਲ ਵੈਸੇ ਬਹੁਤ ਘੱਟ ਮਿਲਦੀ ਹੈਗੀ ਆ।
ਇਹ ਬਹੁਤ ਘੱਟ ਮਿਲਦੀ ਹੈ, ਬਰਬਰੀ ਹੈ ਜੀ।
ਅੱਛਾ, ਉਹ ਬੱਕਰੀ ਹੈ ਨਾ?
ਇਹ ਇਹ ਇਹਦਾ ਬੱਚਾ ਜੀ।
ਅੱਛਾ, ਇਹਦਾ ਬੱਚਾ ਹੈਗਾ।
ਹਾਂ, ਹੁਣ ਇਹ ਵੀ ਤਿਆਰ ਹੋ ਰਿਹਾ।
ਅੱਛਾ ਜੀ।
ਮੰਨ ਲਓ ਇਹਨੂੰ ਰੈਡੀ ਕਰ ਰਹੇ ਹਾਂ ਹੁਣ।
ਠੀਕ ਹੈ।
ਹਾਂਜੀ, ਗਾਂਹ ਬਰੀਡ ਲੈਣ ਵਾਸਤੇ।
ਠੀਕ ਹੈ।
ਹਾਂਜੀ।
ਉਹ ਉਧਰ ਬਾਈ ਜੀ ਉਹਨਾਂ ਨੇ ਵੱਡੇ ਵੱਡੇ ਟੋਏ ਬਣਾਏ ਹੋਏ ਹੈਗੇ, ਉਹਨਾਂ 'ਚੋਂ ਕਹਿੰਦੇ ਖਾਦ ਪਾ ਦਿੰਦੇ, ਸਾਰਾ ਸਮਾਨ ਵੇਸਟੇਜ ਉਹਦੇ 'ਚ ਪਾ ਦਿੰਦੇ ਆ, ਤੇ ਛੇ ਮਹੀਨਿਆਂ ਬਾਅਦ ਫਿਰ ਜਦੋਂ ਉਹਨਾਂ ਨੂੰ ਦੇਖਦੇ ਆ ਤਾਂ ਛੇ ਮਹੀਨਿਆਂ ਬਾਅਦ ਪ੍ਰੋਪਰ ਖਾਦ ਬਣੀ ਹੋਈ ਹੁੰਦੀ ਹੈ। ਇਹ ਹੈ ਜੀ ਅਸਲੀ ਖੇਤੀ, ਅਸਲੀ ਗੁਰੂ ਨਾਨਕ ਸਾਹਿਬ ਦੀ ਖੇਤੀ ਜੀ। ਤੇ ਇਹ ਨਸਲ ਅਮਰੂਦ ਦੀ ਹੈ ਜੀ?
ਹਾਂਜੀ।
ਇਹ ਕਿਹੜਾ ਅਮਰੂਦ ਹੈ ਜੀ?
ਇਹ ਮਤਲਬ ਸਮੋਲ ਅਮਰੂਦ ਹੈ ਜੀ, ਇਹਦੀ ਨਸਲ ਆ।
ਅੱਛਾ ਜੀ।
ਆਹ ਵੀ ਅਮਰੂਦ ਆ, ਆਹ ਸਾਰੇ ਅਮਰੂਦ ਹੀ।
ਉਹ ਬਾਈ ਜੀ ਨੇ ਦੱਸਿਆ ਸੀ ਪਤਾ ਨਹੀਂ ਕਿੰਨੇ ਕੁ ਕਿਸਮਾਂ ਦੇ ਅਮਰੂਦ ਪਏ ਇੱਥੇ।
ਹਾਂਜੀ ਹਾਂਜੀ, ਵਾਹਵਾ ਸਤਾਰਾਂ ਅਠਾਰਾਂ ਕਿਸਮ ਦੇ।
ਸਤਾਰਾਂ ਅਠਾਰਾਂ ਕਿਸਮਾਂ ਦੇ ਅਮਰੂਦ ਨੇ। ਵਾਹ ਜੀ ਵਾਹ। ਅਸੀਂ ਤਾਂ ਇੱਕ ਹਰੇ ਤੇ ਲਾਲ ਜੇ ਖਾ ਕੇ ਕਹਿੰਦੇ ਵੀ ਅਮਰੂਦ ਲਾ ਲਿਆ।
ਹਾਂਜੀ।
ਇੱਧਰ ਸਿੰਗਰੇ ਖੜੇ ਆਪਣੇ।
ਆਹ ਸਟ੍ਰਾਬੇਰੀ ਹੈ ਜੀ।
ਅੱਛਾ ਜੀ। ਆਹ ਦੇਖੋ ਜੀ ਕੜੀ ਪੱਤਾ ਕਿੱਡਾ ਕਿੱਡਾ ਹੋਇਆ ਹੋਇਆ। ਅਸੀਂ ਤਾਂ ਆਪਣੇ ਗਮਲਿਆਂ 'ਚ ਛੋਟੇ ਛੋਟੇ ਹੀ ਲਾ ਕੇ ਦੇਖੇ ਸੀਗੇ। ਵੈਸੇ ਪਿੰਡ ਮੈਂ ਵੀ ਲਾਇਆ ਹੁਣ, ਪਰ ਇਹ ਕਾਫੀ ਵੱਡਾ।
ਆਹ ਆਹ ਸਾਰੀ ਵੇਸਟਿੰਗ ਮੰਨ ਲਓ ਵੱਡੀ ਡਿੱਗੀ ਬਣਾਈ ਹੈ ਜੀ ਚਾਰ ਪੰਜ ਕਨਾਲਾਂ 'ਚ।
ਅੱਛਾ ਜੀ।
ਇਹਦੀ ਵੇਸਟਿੰਗ ਸਾਰੀ ਜਿਹੜੀ ਬਾਥਰੂਮ ਦੀ ਹੈ ਜੀ, ਮੰਨ ਲਓ ਇਹ ਉੱਧਰ ਜਾਂਦੀ ਆ।
ਅੱਛਾ ਜੀ। ਹਾਂਜੀ।
ਮੰਨ ਲਓ ਇਹ ਵੀ ਖਾਦ ਦੇ ਤੌਰ ਤੇ ਵਰਤੀ ਜਾਂਦੀ ਆ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਉਹ ਦੇਖੋ ਹੰਸ ਨਹਾਉਣ ਡਿਆ ਜੀ ਇੱਧਰ।
ਬਰਤਨ ਕਿੱਥੇ ਆ?
ਹਾਂਜੀ।
ਅੰਕਲ, ਬਰਤਨ ਕਿੱਥੇ ਆ?
ਕਿਹੜੇ ਬੇਟੇ?
ਜਿਹੜੇ ਮਿੱਟੀ ਨਾਲ ਖੇਡਦੇ ਸੀ ਤੁਸੀਂ।
ਉਹ ਬੇਟੇ ਲੈ ਗਏ ਤੁਸੀਂ ਹੁਣ ਮਿੱਟੀ ਨਾਲ ਨਾ ਖੇਡੋ, ਠੀਕ ਹੈ?
ਆਹ ਦੇਖੋ, ਗਰਮੀ 'ਚ ਆਨੰਦ ਮਾਣਦਾ ਹੰਸ।
ਹੁਣ ਤੁਸੀਂ ਡਰੋਪਿੰਗ ਕਰੋ
ਨਹੀਂ, ਅਸੀਂ ਮਿੱਟੀ ਨਾਲ ਹੀ ਖੇਡਣਾ।
ਜੀ। ਮੀਟਿੰਗ ਕਰਦੇ ਆ।
ਇਹ ਇੱਕ ਬਾਈ ਜੀ ਦਾ ਮੀਟਿੰਗ ਸਪਾਟ ਹੈਗਾ। ਇੱਥੇ ਥੱਲੇ ਕਹਿੰਦੇ ਸ਼ਾਮ ਨੂੰ ਜਦੋਂ ਇਹ ਬੱਲਬ ਟੋਕਰੀ ਜਿਹੇ ਚਲਾਇਆ ਹੋਇਆ ਹੈਗਾ।
ਹਾਂ, ਆਹ ਆਹ ਵਾਲੀ ਸਾਰੀਆਂ ਲਾਈਟਾਂ ਇਹਨਾਂ ਥੱਲੇ ਐਲ ਈ ਡੀ ਲਾਈਟਾਂ ਲੱਗੀਆਂ।
ਤੇ ਇਹ ਅੱਛਾ, ਸਾਰਿਆਂ ਦੇ ਥੱਲੇ ਐਲ ਈ ਡੀ ਲਾਈਟ ਆ। ਹਾਂ, ਇਹ ਇੱਥੇ ਫਿਰ ਸਾਰੇ ਬਹਿੰਦੇ ਆ, ਕਹਿੰਦਾ ਵਿਚਾਰ ਵਟਾਂਦਰਾ ਕਰਿਆ ਜਾਂਦਾ ਹੈਗਾ। ਤੇ ਇੱਧਰ ਤੁਸੀਂ ਦੇਖੋ ਕੜੀ ਪੱਤਿਆਂ ਦੀ ਲਾਈਨ ਹੈਗੀ, ਵਾਹਵਾ ਵੱਡੀ ਲਾਈਨ ਹੈਗੀ ਆ। ਤੇ ਦੂਜੇ ਪਾਸੇ ਆਹ ਜਿਹੜੇ ਤੁਸੀਂ ਦੋਸਤੋ ਦੋ ਡੰਪ ਦੇਖ ਰਹੇ ਹੈਗੇ ਆ, ਇਹ ਇੱਥੇ ਜਿਹੜਾ ਮੂਲ ਮੂਤਰ ਹੁੰਦਾ ਇਨਸਾਨਾਂ ਦਾ, ਜਿਹੜੇ ਇੱਥੇ ਬਾਥਰੂਮ ਜਾਂਦੇ ਹੈਗੇ ਆ, ਉਹ ਸਾਰਾ ਇਕੱਠਾ ਹੋ ਕੇ ਇੱਥੇ ਆਉਂਦਾ। ਇਹ ਤੋਂ ਬਾਅਦ ਫਿਰ ਇਹਨਾਂ ਨੇ ਵੱਡਾ ਡੰਪ ਬਣਾਇਆ ਹੋਇਆ। ਇਹ ਹਰ ਇੱਕ ਚੀਜ਼ ਤੋਂ ਮਤਲਬ ਯੂਜ਼ ਕਰਦੇ ਆ, ਉਹਨੂੰ ਵੀ ਇਹ ਫਿਰ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਚੋਂ ਗੈਸਾਂ ਕੱਢ ਕੇ ਤੇ ਗੈਸ ਨੂੰ ਯੂਜ਼ ਕਰਿਆ ਜਾਂਦਾ ਹੈਗਾ। ਜਿਹੜਾ ਮਲ ਮੂਤਰ ਬਚਦਾ ਉਹਨੂੰ ਦੁਬਾਰਾ ਫਿਰ ਇਹ ਪੰਪ ਰਾਹੀਂ ਸੱਕ ਕਰਕੇ ਇਹਨੂੰ ਤੇ ਦੁਬਾਰਾ ਫਿਰ ਯੂਜ਼ੇਬਲ ਬਣਾਉਂਦੇ ਹੈਗੇ ਇਹਨਾਂ ਨੂੰ, ਜਿਸ ਤਰ੍ਹਾਂ ਰੱਖ ਕੇ ਵੀ ਛੇ ਮਹੀਨਿਆਂ ਬਾਅਦ ਖਾਦ ਬਣਾ ਕੇ ਉਹ ਸਾਰਾ ਕੁਛ ਐਨ ਪ੍ਰੋਪਰ ਯੂਜ਼ ਕਰਦੇ ਆ ਇਹ। ਇਹ ਬਾਈ ਜੀ ਉਹਨਾਂ ਨੇ ਡਰੈਗਨ ਫਰੂਟ ਲਾਇਆ ਹੋਇਆ ਹੈਗਾ ਪ੍ਰੋਪਰ ਤਰੀਕੇ ਨਾਲ ਇਹ ਬਣਾ ਕੇ ਨਾ। ਦੇਖੋ ਇਹਨਾਂ ਦੇ ਸਟੈਂਡ ਹੈਗੇ ਆ, ਸਟੈਂਡ ਦੇ ਰਾਹੀਂ ਇਹ ਫਿਰ ਆਹ ਬੇਲ ਦੀ ਤਰ੍ਹਾਂ ਹੁੰਦਾ ਹੈਗਾ, ਉੱਤੇ ਚੜ੍ਹ ਜਾਂਦਾ ਹੈ ਤੇ ਲੱਗਦਾ ਬੜਾ।
ਉਹ ਵੀ ਉਹਦੇ ਜਵਾਰ ਦੇ।
ਅੱਛਾ, ਜਵਾਰ ਦੇ ਪਏ ਹੈਗੇ। ਇਹ ਬਾਈ ਜੀ ਉਹਨਾਂ ਨੇ ਪੂਰਾ ਨਾ ਹੀਟ ਵਾਲਾ ਇੱਕ ਰੂਮ ਬਣਾਇਆ ਹੋਇਆ, ਜਿੱਥੇ ਇੱਥੇ ਸਾਰੇ ਸੀਡ ਵਗੈਰਾ ਹੁੰਦੇ, ਬੀਜ, ਉਹਨਾਂ ਨੂੰ ਇਹ ਸੁਕਾ ਕੇ ਪ੍ਰੋਪਰ ਤਰੀਕੇ ਨਾਲ ਨਵੀਂ ਪਨੀਰੀ ਤਿਆਰ ਕਰਨ ਵਾਸਤੇ ਸੀਡ ਤਿਆਰ ਕਰਦੇ ਆ।
ਹਾਂ, ਉਹ ਗਾਂਹ ਵੀ ਪਏ ਆ ਜੀ। ਹਾਂਜੀ
ਹੀਟ ਬੜੀ ਹੈ ਜੀ ਅੰਦਰ।
ਹਾਂਜੀ, ਤੇ ਸ਼ਾਮ ਨੂੰ ਐਂ ਲੱਗਦਾ ਵੀ ਸਵਰਗ ਹੀ ਹੈ ਇੱਥੇ ਵੀ।
ਹੂੰ। ਆ ਦੇਖੋ ਜੀ, ਬਾਈ ਜੀ ਹੋਰਾਂ ਨੇ ਆਪਣਾ ਦੇਸੀ ਚੁੱਲ੍ਹਾ, ਜਿੱਦਾਂ ਪਹਿਲਾਂ ਆਪਣੇ ਓਟੇ ਬਣਾਏ ਹੋਏ ਹੁੰਦੇ ਸੀਗੇ, ਆ ਇੱਧਰ ਹਾਰਾ ਬਣਿਆ ਹੋਇਆ ਹੈਗਾ ਵਿੱਚ, ਤੇ ਆ ਬੋਤਲਾਂ ਲਾ ਕੇ, ਬੋਤਲਾਂ ਰਾਇਲ ਸਟੈਗ ਦੀਆਂ ਲੱਗੀਆਂ ਹੋਈਆਂ, ਲਾ ਕੇ ਓਟਾ ਬਣਾਇਆ ਤੇ ਬੜਾ ਵਧੀਆ ਲੱਗਦਾ ਜੀ, ਐਨ ਪੇਂਡੂ ਟੱਚ ਆਪਣਾ। ਆਪਾਂ ਚੱਲੇ ਹੁਣ ਸਟੋਰ 'ਚ, ਇਹਨਾਂ ਨੇ ਛੋਟਾ ਜਿਹਾ ਸਟੋਰ ਬਣਾਇਆ ਹੋਇਆ ਹੈਗਾ।
ਹਾਂਜੀ, ਆਜੋ।
ਇਹ ਬਾਈ ਜੀ ਉਹਨਾਂ ਦਾ ਸਟੋਰ ਹੈ, ਜਿੱਥੇ ਇੱਕ ਬਾਈ ਜੀ ਦੱਸ ਰਹੇ ਸੀਗੇ ਵੀ ਜਿਹੜਾ ਇਹ ਔਰਗੈਨਿਕ ਸਮਾਨ ਹੈਗਾ, ਜਿਹੜੇ ਕੁਝ ਫਾਰਮਰਾਂ ਨੂੰ ਬਾਈ ਜੀ ਜਾਣਦੇ ਆ ਵੀ ਹਾਂ ਉਹ ਰੀਅਲ ਔਰਗੈਨਿਕ ਕਰਦੇ ਹੈਗੇ ਆ, ਉਹਨਾਂ ਦਾ ਇਹ ਸਮਾਨ ਹੈਗਾ, ਤੇ ਕੁਛ ਕੁਛ ਸਮਾਨ ਇਹਨਾਂ ਦੇ ਆਪਣੇ ਫਾਰਮ ਹਾਊਸ ਦਾ ਹੈਗਾ, ਤੇ ਫਿਰ ਇੱਥੇ ਇਹ ਸਾਰਾ ਸੇਲ ਕਰਦੇ ਆ। ਆਪਣਾ ਸਮਾਨ ਵੈਸੇ ਬਹੁਤ ਘੱਟ ਯੂ ਵੇਚਦੇ ਹੈਗੇ ਆ। ਹਾਂਜੀ ਬਾਈ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ ਬਾਈ ਜੀ ਉਹਨਾਂ ਦੇ ਕੋਲ। ਥੋੜ੍ਹੀ ਜਿਹੀ ਇਨਫੋਰਮੇਸ਼ਨ ਆਪਣੇ ਬਾਰੇ ਦੱਸੋਗੇ ਬਾਈ ਜੀ? ਸਮਾਨ।
ਅ, ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਮਲਜੀਤ ਹੇਰ ਹੈ। ਮੈਂ ਅ, ਪੇਸ਼ੇ ਤੋਂ ਇੱਕ ਵਕੀਲ ਸੀ। ਮੈਂ ਵਕਾਲਤ ਕੀਤੀ ਹੈ ਮੁਕਤਸਰ ਕੋਰਟ ਦੇ ਵਿੱਚ ਅ, ਪੰਦਰਾਂ ਸਾਲ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ। ਤੇ ਮੀਨ ਟਾਈਮ ਮੈਨੂੰ ਥੋੜਾ ਸਮਝਣ ਦਾ ਮੌਕਾ ਮਿਲਿਆ ਕਿ ਅਸੀਂ ਬਿਮਾਰ ਕਿਉਂ ਹੁੰਦੇ ਹਾਂ। ਤਾਂ ਉਦੋਂ ਜਦੋਂ ਸਮਝਿਆ ਤਾਂ ਪਤਾ ਲੱਗਿਆ ਕਿ ਸਾਡੀ ਸਿਹਤ ਦਾ ਸਿੱਧਾ ਸੰਬੰਧ ਸਾਡੇ ਫੂਡ ਨਾਲ ਹੈ। ਤਾਂ ਮੈਂ ਔਰਗੈਨਿਕ ਖੇਤੀ ਸਟਾਰਟ ਕੀਤੀ, ਨੈਚੁਰਲ ਫਾਰਮਿੰਗ ਸਟਾਰਟ ਕੀਤੀ ਅ, ਸਨ ਦੋ ਹਜ਼ਾਰ ਤੇਰਾਂ ਚ। ਤੇਰਾਂ ਤੋਂ ਲੈ ਕੇ ਤੇਈ ਤੱਕ ਮੈਂ ਦਸ ਸਾਲ ਨੈਚੁਰਲ ਫਾਰਮਿੰਗ ਕਰਦਾ ਰਿਹਾ। ਤੇਈ ਦੇ ਵਿੱਚ ਆ ਕੇ ਮੈਨੂੰ ਇੱਕ ਨਵਾਂ ਹੀ ਕਨਸੈਪਟ ਬਾਰੇ ਸਮਝ ਲੱਗੀ, ਟਿਕਾਊ ਖੇਤੀ, ਸਸਟੇਨੇਬਲ ਐਗਰੀਕਲਚਰ। ਤੇ ਮੈਂ ਪਿਛਲੇ ਇੱਕ ਸਾਲ ਤੋਂ, ਦੋ ਹਜ਼ਾਰ ਚੌਵੀ ਤੋਂ ਮੈਂ ਸਸਟੇਨੇਬਲ ਐਗਰੀਕਲਚਰ ਕਰ ਰਿਹਾ, ਟਿਕਾਊ ਖੇਤੀ, ਤੇ ਜਿਹਦੇ ਵਿੱਚ ਅਸੀਂ ਖੇਤ ਤੇ ਖੁਰਾਕੀ ਤੱਤ ਖੇਤ ਤੋਂ ਬਾਹਰ ਨਹੀਂ ਜਾਣ ਦੇਣੇ। ਤਾਂ ਖੇਤ ਦੇ ਵਿੱਚ ਰਹਿ ਕੇ ਉਹਨਾਂ ਨੂੰ ਕੰਜ਼ਿਊਮ ਕੀਤੇ ਜਾ ਸਕਦੇ ਆ, ਜਿਵੇਂ ਮਰਜ਼ੀ ਯੂਜ਼ ਕਰੋ ਤੁਸੀਂ, ਲੇਕਿਨ ਖੇਤ ਚੋਂ ਬਾਹਰ ਨਹੀਂ ਲੈ ਕੇ ਜਾਣਾ। ਤਾਂ ਇਹ ਹੈ ਟਿਕਾਊ ਖੇਤੀ। ਮੈਂ ਟਿਕਾਊ ਖੇਤੀ ਤੇ ਕੰਮ ਕਰ ਰਿਹਾ। ਤਾਂ ਇਹਦੀ ਅਸੀਂ ਟ੍ਰੇਨਿੰਗ ਵੀ ਲਗਾਉਂਦੇ ਹਾਂ ਟਿਕਾਊ ਖੇਤੀ ਦੀ। ਤਾਂ ਅਸੀਂ ਮਲਟੀ ਡਾਈਮੈਂਸ਼ਨਲ ਮਾਡਲ ਹੈਗਾ ਸਾਡਾ, ਜਿਹਦੇ ਵਿੱਚ ਫਾਰਮ ਸਟੇ ਵੀ ਹੈਗਾ, ਅਹ ਇੱਥੇ ਫਾਰਮ ਸਕੂਲ ਵੀ ਹੈ, ਅਸੀਂ ਸਟਾਰਟ ਕੀਤਾ ਹੋਇਆ ਹੈ। ਅਹ ਹੁਣ ਅਸੀਂ ਇੱਥੇ ਨੈਚੁਰਲ ਹੀਲਿੰਗ ਸੈਂਟਰ ਸਟਾਰਟ ਕਰ ਰਹੇ ਹਾਂ, ਜਿਹਦੇ ਵਿੱਚ ਕੁਝ ਬਿਮਾਰ ਲੋਕ ਨੇ, ਉਹ ਆ ਕੇ ਸਾਡੇ ਕੋਲ ਇੱਥੇ ਰਹਿ ਸਕਦੇ ਆ ਤੇ ਫੂਡ ਦੇ ਨਾਲ ਅਸੀਂ ਉਹਨਾਂ ਨੂੰ ਤੰਦਰੁਸਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਇੱਕ ਬਾਈ ਜੀ ਆਪਣਾ ਫੋਨ ਨੰਬਰ ਤੇ ਆਪਣੀ ਵੈਬਸਾਈਟ।
ਹਾਂ ਹਾਂ ਮੇਰਾ ਫੋਨ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਛਿਆਹਠ ਚਾਰ ਸਤਾਹਠ, ਇਹ ਮੇਰਾ ਪਰਸਨਲ ਨੰਬਰ ਹੈ। ਅ, ਸਾਡੇ ਫਾਰਮ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਚਾਲੀ ਬਹੱਤਰ ਜ਼ੀਰੋ ਬਹੱਤਰ। ਜੇ ਤੁਸੀਂ ਸਾਡੇ ਫਾਰਮ ਦੇ ਅ, ਹੋਰ ਸਾਰੇ ਡਿਟੇਲਸ ਦੇ ਬਾਰੇ ਜਾਣਨਾ ਹੋਵੇ ਕਿ ਫਾਰਮ ਵਰਸਿਟੀ ਕੀ ਹੈ, ਸਾਡੇ ਫਾਰਮ ਦਾ ਨਾਮ ਸੋਹਣਗੜ੍ਹ ਫਾਰਮਵਰਸਿਟੀ ਹੈ ਤੇ ਸਾਡੀ ਵੈਬਸਾਈਟ ਹੈ W W W dot Sohangarh farmversity dot com, ਤੇ ਉਹਦੇ ਤੇ ਜਾ ਕੇ ਤੁਸੀਂ ਸਾਰੇ ਸਾਡੇ ਫਾਰਮ ਬਾਰੇ ਦੇਖ ਸਕਦੇ ਹੋ।
Thank you by so much ਬਾਈ ਜੀ, thank you for information ਦੇਣ ਵਾਸਤੇ, ਬਹੁਤ ਧੰਨਵਾਦ ਵੀਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਿੱਦਾਂ ਅੱਜ ਇਹ ਬਲੌਗ ਬਣਾਇਆ ਸੀਗਾ, ਆਪਾਂ ਪਹੁੰਚੇ ਸੀਗੇ ਇੱਥੇ ਸੋਹਣਗੜ੍ਹ ਫਾਰਮ ਦੇ ਵਿੱਚ, ਤੇ ਫਾਰਮ ਦੇ ਵਿੱਚ ਆਪਾਂ ਨੇ ਫਾਰਮ ਰਿਲੇਟਡ ਸਾਰਾ ਕੁਝ ਆਪਾਂ ਨੇ ਜੋ ਇਨਫੋਰਮੇਸ਼ਨ ਸੀਗੀ ਉਹ ਕੈਚ ਕੀਤੀ ਹੈ। ਬਾਈ ਜੀ ਦੀ, ਕਮਲਜੀਤ, ਉਹਨਾਂ ਦੇ ਨਾਲ ਵੀ ਇੰਟਰਵਿਊ ਕੀਤੀ ਸੀਗੀ ਤੇ ਉਹਨਾਂ ਦੇ ਕੁਝ ਤੱਥ ਵਿੱਚ ਹੈਗੇ ਆ। ਤੇ ਜ਼ਰੂਰ ਬਲੌਗ ਨੂੰ ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ, ਤੇ ਤਾਂ ਕਿ ਤੁਸੀਂ ਆਉਣ ਵਾਲੇ ਬਾਕੀ ਚੀਜ਼ਾਂ ਵੀ ਦੇਖ ਸਕੋ ਤੇ ਦੇਖਣ ਔਰਗੈਨਿਕ ਖੇਤੀ ਹੁੰਦੀ ਕੀ ਹੈਗੀ ਹੈ। ਬਾਈ ਜੀ ਨੂੰ ਮਿਲਣ ਦਾ ਮੌਕਾ ਮਿਲਿਆ, ਬੜੀ ਹੀ ਖੁਸ਼ੀ ਹੋਈ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਲਾਈਕ ਕਰੋਗੇ ਤੇ ਸ਼ੇਅਰ ਕਰੋਗੇ। ਧੰਨਵਾਦ ਜੀ ਸਾਰਿਆਂ ਦਾ।